ਅ ਦੇਖੋ ਜੀ ਅੱਜ ਬੜੇ ਮਾਣ ਨਾਲ ਮੈਂ ਖੁਸ਼ੀ ਨਾਲ ਇਹ ਗੱਲ ਕਹਿ ਸਕਦਾ ਵੀ ਮੈਂ ਉਸ ਪਾਰਟੀ ਦਾ ਛਪਾਈ ਆ ਜਿਨੇ ਵਾਕਿਆ ਹੀ ਇੱਕ ਪੰਜਾਬ ਦੀ ਨਿਹਾਰ ਬਦਲਣ ਦਾ ਜਿਹੜਾ ਉਪਰਾਲਾ ਕਰ ਰਿਹਾ ਪਰ ਮੈਂ ਪੰਜਾਬ ਵਾਸੀਆਂ ਨੂੰ ਕਹਿਣਾ ਵੀ ਤਗੜੇ ਹੋ ਕੇ ਤੁਹਾਡੇ ਵੀ ਸਾਨੂੰ ਸਹਿਯੋਗ ਦੀ ਲੋੜ ਹੈ ਉਹਦੇ ਨਾਲ ਨਾਲ ਮੈਂ ਕਹਿ ਸਕਦਾ ਜੀ ਜਿਤਨਾ ਹੁਣ ਅੱਜ 3 ਸਕੂਲਾਂ ਦਾ ਉਦਘਾਟਨ ਕੀਤਾ ਅਸੀਂ ਅੱਗੇ ਕਿਹਾ ਸੀ ਵੀ ਰੋਕਟ ਦੀ ਸਪੀਡ ਨਾਲ ਹੁਣ ਕੰਮ ਕਰਾਂਗੇ ਔਰ ਉਹ ਜਿਹੜਾ बतौर ਤੁਹਾਡੇ ਸਾਹਮਣੇ ਜਿਹੜਾ ਤੁਹਾਨੂੰ ਨਜ਼ਰ ਆਉਣਾ ਸ਼ੁਰੂ ਹੋ ਚੁੱਕਿਆ ਹੈ ਅੱਜ ਨੀਅਰ ਬਾਊਟ ਮੈਨੂੰ ਲੱਗਦਾ ਵੀ ਜੋ ਬਟਾਲੇ ਹਲਕੇ ਦੇ ਵਿੱਚ ਜਿਹੜੇ ਅੱਜ ਆਪਾਂ ਉਦਘਾਟਨ ਕੀਤੇ ਨੇ ਇਹ 35 ਤੋਂ 40 ਲੱਖ ਦੀ ਲਾਗਤ ਹੈ ਜਿਹੜੀ ਇਹ ਸਾਰੇ ਸਕੂਲਾਂ ਦੇ ਵਿੱਚ ਜਿਹੜੇ ਨਵੇਂ ਕਲਾਸਰੂਮ ਉਹਦੇ ਮੈਂ ਕਹਿ ਸਕਦਾ ਪ੍ਰੋਜੈਕਟਰ ਵਗੈਰਾ ਲੱਗੇ ਨੇ ਤਾਂ ਜੋ ਕਿ ਸਾਡੇ ਬੱਚੇ ਮੈਂ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਵੀ ਜਦੋਂ ਮੈਂ ਵੋਟਾਂ ਦੇ ਵਿੱਚ ਜਦੋਂ ਇਹਨਾਂ ਸਕੂਲਾਂ ਦੇ ਵਿੱਚ ਚੱਕਰ ਮਾਰਨ ਆਇਆ ਸੀ ਤੇ ਉਦੋਂ ਹਾਲਾਤ ਜਿਹੜੇ ਸੀ ਬਦ ਤੋਂ ਬੱਤਰ ਬਣੇ ਸੀ ਔਰ ਬਾਲਿਆਂ ਵਾਲੀਆਂ ਛੱਤਾਂ ਸੀ ਜਿਹੜੀਆਂ ਸਕੂਲ ਦੀਆਂ ਅੱਜ ਉਹਨਾਂ ਦੇ ਜਦੋਂ ਦੇਖਿਆ ਵੀ ਵਧੀਆ ਇਮਾਰਤਾਂ ਬਣੀਆਂ ਨੇ ਔਰ ਕਿਤੇ ਨਾ ਕਿਤੇ ਮਨ ਜਿਹੜਾ ਦਿਲ ਨੂੰ ਸਕੂਨ ਹੈ ਵੀ ਵਾਕਿ ਅਸੀਂ ਆਪਣੇ ਬੱਚਿਆਂ ਦੇ ਪੱਖ ਲਈ ਕੁਝ ਨਾ ਕੁਝ ਵਧੀਆ ਕਰ ਰਹੇ ਹਾਂ ਜੀ ਬਿਲਕੁਲ ਜੀ ਦੇਖੋ ਮੈਂ ਤੁਹਾਨੂੰ ਅੱਗੇ ਦੱਸਦਾ ਹਾਂ ਕਿ ਅ ਰਾਤ ਦਿਨ ਮਿਹਨਤ ਕਰ ਰਹੇ ਹਾਂ ਸੀ ਕੰਮ ਕਰ ਰਹੇ ਹਾਂ ਔਰ ਇੱਕ ਕੰਮ ਦਾ ਨਤੀਜਾ ਜਿਹੜਾ ਹੈ ਇਹ ਸਾਨੂੰ ਲੋਕ ਦੱਸਣਗੇ ਵੀ ਅਸੀਂ ਵਾਕਿ ਮਿਹਨਤ ਕਰਕੇ ਪੰਜਾਬ ਦੇ ਵਿੱਚ ਸਕੂਲਾਂ ਦੀ ਨਿਹਾਰ ਬਦਲੀ ਹੈ ਪੰਜਾਬ ਦੇ ਵਿੱਚ ਹਰ ਪੱਖੋਂ ਕਿਉਂਕਿ ਪੰਜਾਬ ਸੋਨੇ ਦੀ ਚੜੀਆ ਕਿਹਾ ਜਾਣ ਵਾਲਾ ਪੰਜਾਬ ਸੀ ਪਰ ਦੁੱਖ ਦੀ ਗੱਲ ਹੈ ਜਦੋਂ ਸਾਨੂੰ ਪੰਜਾਬ ਮਿਲਿਆ ਇਹ ਅਖੀਰਲੇ ਸਾਹਾਂ ਤੇ ਸੀ ਹਰ ਤਰ੍ਹਾਂ ਨਾਲ ਮੈਂ ਕਹਿ ਸਕਦਾ ਹਾਂ ਕਿ ਨਸ਼ਾ ਉਹ ਵੀ ਭਰਪੂਰ ਸੀ ਹਰ ਪੱਖੋਂ ਕਰਪਸ਼ਨ ਦਾ ਪੂਰਾ ਯੂਰ ਸੀ ਔਰ ਕਿਤੇ ਨਾ ਕਿਤੇ ਮਨਾਰ ਸਕੂਲਾਂ ਦੇ ਜਿਹੜੇ ਟੱਠੇ ਹੋਏ ਡਿੱਗੇ ਹੋਏ ਸੀ ਅਸੀਂ ਉਸ ਚੀਜ਼ ਨੂੰ ਸਾਰੀ ਨੂੰ ਕਿਉਂਕਿ ਪੰਜਾਬ ਵਾਸੀਆਂ ਨੇ ਸਾਡੇ ਤੇ ਵਿਸ਼ਵਾਸ ਕੀਤਾ ਹੈ ਅਸੀਂ ਉਸ ਜੀ ਨੂੰ ਸਾਰਿਆਂ ਨੂੰ ਦੇਖ ਕੇ ਹੁਣ ਪੰਜਾਬ ਨੂੰ ਫਿਰ ਉਸੇ ਤਰ੍ਹਾਂ ਦਾ ਰੰਗਲਾ ਪੰਜਾਬ ਜਿਹੜਾ ਉਹਦੀਆਂ ਲੀਆਂ ਤੇ ਲੈ ਕੇ ਆਉਂਦਾ ਦੇਖੋ ਮੈਂ ਤੁਹਾਨੂੰ ਦੱਸਦਾ ਜੀ ਜਦੋਂ ਅਸੀਂ ਸਰਕਾਰ ਬਣੀ ਸੀ ਸਭ ਤੋਂ ਪਹਿਲਾਂ ਆਪਾਂ ਬਿਜਲੀ ਦੀ ਗੱਲ ਕੀਤੀ ਸੀ ਪਰ ਮੈਂ ਕਈ ਵਾਰੀ ਹੱਸਦਾ ਵੀ ਹੁੰਨਾ ਵੀ ਵਿਰੋਧੀ ਕਹਿੰਦੇ ਸੀ ਪਹਿਲਾਂ ਉਹਨਾਂ ਨੂੰ ਪੁੱਛੀਏ ਨਾ ਵੀ ਜੇ ਕਾਂਗਰਸੀਆਂ ਨੂੰ ਪੁੱਛ ਲਈਏ ਯਾਰ ਤੂੰ ਇਹ ਕੀ ਕਿਸਾਨਾਂ ਦਾ ਕਰਜ਼ਾ ਮਾਫ਼ ਕਰਾਂਗੇ ਹੋ ਗਿਆ ਉਹ ਕਹਿੰਨਗੇ ਨਹੀਂ ਜੀ ਸਰਕਾਰ ਨਹੀਂ ਚੱਲਦੀ ਇਹਨਾਂ ਕੋਲ ਜੇ ਉਹਨਾਂ ਨੂੰ ਪੁੱਛ ਲਈਏ ਨਾ ਵੀ ਇਹ ਘਰ ਘਰ ਨੌਕਰੀ ਦੀ ਗੱਲ ਕੀਤੀ ਸੀ ਕਹਿੰਦੇ ਜੀ ਨਹੀਂ ਨੇ ਇਹ ਬਾਅਦ 6 ਮਹੀਨੇ ਲੱਗਣਗੇ ਜੀ ਸਰਕਾਰ ਨਹੀਂ ਚੱਲਦੀ ਉਹਨਾਂ ਨੂੰ ਫਿਰ ਪੁੱਛ ਲਈਏ ਨਾ ਵੀ ਤੁਸੀਂ ਕੀ ਆਏ ਸਮਾਰਟਫੋਨ ਦਵਾਂਗੇ ਉਹ ਫਿਰ ਇਹੋ ਗੱਲ ਕਹਿਣਗੇ ਵੀ ਨਹੀਂ ਇਹਨਾਂ ਕੋਲ ਸਰਕਾਰ ਨਹੀਂ ਚੱਲਨੀ ਜੀ ਨਵੇਂ ਬੰਦੇ ਨੇ ਜੀ ਉਹਨਾਂ ਨੂੰ ਜਿਹੜੀ ਵੀ ਪੁੱਛੋ ਤੁਸੀਂ ਗੱਲ ਇਧਰੋਂ ਜਵਾਬ ਤੁਹਾਨੂੰ ਜਿਹੜਾ ਉਹ ਖੱਬੇ ਪਾਸੇੋਂ ਦੇਣਗੇ ਵੀ ਉਹ ਗੱਲਾਂ ਦਾ ਜਵਾਬ ਹੀ ਹੈ ਨਹੀਂ ਹੁਣ ਸਾਡੇ ਨਾਲ ਗੱਲ ਕਰਦੇ ਨੇ ਆਪਾਂ ਜੋ ਕਿਹਾ ਸੀ ਲੋਕਾਂ ਨੂੰ 600 ਜੁਟ ਬਿਜਲੀ ਵਾਲਾ ਕਰਕੇ ਉਹ ਖਾਲ ਮਹੱਲਾ ਕਲੀਨਿਕ ਕਿਆ ਸੀ ਬਣਾ ਕੇ ਵਿਖਾਲ ਦਿੱਤੇ ਸਕੂਲ ਆਫ ਫੈਮਿਨ ਜਿਹੜਾ ਉਹ ਬਟਾਲੇ ਹਲਕੇ ਦੇ ਵਿੱਚ ਮੈਂ ਕਹਿ ਸਕਦਾ ਵੀ ਤਿਆਰ ਹੋ ਰਿਹਾ ਬਾਕੀ ਸਕੂਲਾਂ ਦੀ ਅਸੀਂ ਨਿਹਾਰ ਬਦਲ ਰਹੇ ਆ ਸੜਕ ਸੁਰੱਖਿਆ ਫੋਰਸ ਸਮਾਰਟ ਸਕੂਲ ਥਰਮਲ ਪਲਾਂਟ ਪ੍ਰਾਈਵੇਟ ਜਿਹੜਾ ਸਰਕਾਰ ਦੇ ਹਵਾਲੇ ਕਰ ਦਿੱਤਾ ਸ਼੍ਰੀ ਗੁਰੂ ਅਮਰਦਾਸ ਜੀ ਦੇ ਨਾਂ ਤੇ ਰੱਖਿਆ ਸੋ ਕਈ ਟੋਲ ਟੈਕਸ ਬੰਦ ਕਰ ਦਿੱਤੇ ਕਿਸਾਨ ਜਿਹੜੇ ਸੀ ਸਾਡੇ ਭਰਾ ਰਾਤ ਨੂੰ ਮੋਟਰਾਂ ਚਲਾਉਣ ਜਾਂਦੇ ਸੀ ਗੰਨੇ ਦੇ ਭਾਅ ਵਧਾ ਦਿੱਤੇ ਹਰ ਪੱਖੋਂ ਭਗਵੰਤ ਮਾਨ ਦੀ ਸੋਚ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਜਿਹੜੀ ਆ ਪੰਜਾਬ ਨੂੰ ਕਿਉਂਕਿ ਸਿੱਧਾ ਬੈਨੀਫਿਟ ਜਿਹੜਾ ਅੱਜ ਹੁਣ ਇਸ ਪਿੰਡ ਦੇ ਵਿੱਚ ਆਏ ਆ ਮੈਂ ਮਾਨ ਮੰਨ ਆ ਇਹ ਗੱਲ ਕਹਿ ਸਕਦਾ 80% ਲੋਕਾਂ ਦੇ ਬਿਜਲੀ ਦੇ ਬਿਲੇ ਜ਼ੀਰੋ ਆ ਰਹੇ ਨੇ ਉਹ ਕਿਉਂ ਨਾ ਪਿਆਰ ਕਰਨਗੇ ਭਗਵੰਤ ਮਾਨ ਜੀ ਨੂੰ ਕਿਉਂ ਨਾ ਪਿਆਰ ਕਰਨਗੇ ਅਰਵਿੰਦ ਕੇਜਰੀਵਾਲ ਜੀ ਨੂੰ ਜਿਨ੍ਹਾਂ ਦਾ ਡਾਇਰੈਕਟਲੀ ਫਾਇਦਾ ਜਿਹੜਾ ਉਹ ਅਸੀਂ ਘਰ ਘਰ ਜਿਹੜਾ ਪਹਛਾਇਆ ਸਕੂਲ ਅਸੀਂ ਸਰਕਾਰੀ ਸਕੂਲ ਹੀ ਇੰਨੇ ਵਧੀਆ ਬਣਾਉਂਦੇ ਆ ਆਪਾਂ ਕਹਿੰਦੇ ਆ ਮਾਪਿਆਂ ਨੂੰ ਵੀ ਆ ਆਪਾਂ ਪ੍ਰਾਈਵੇਟ ਸਕੂਲਾਂ ਤੋਂ ਕੀ ਲੈਣਾ ਤਾਂ ਇੱਥੇ ਇਧਰ ਬੱਚੇ ਪਾ ਦਿਓ ਆਪਾਂ ਸਕਲ ਸਮਝੇਗੇ ਨਹੀਂ ਜੇ ਤੁਹਾਨੂੰ ਫੈਸਿਲਿਟੀ ਨਹੀਂ ਮਿਲਦੀ ਫਿਰ ਤੇ ਆਪਾਂ ਕਵਾਂਗੇ ਠੀਕ ਆ ਜੀ ਹੁਣ ਸੋਹਣੀਆਂ ਬਿਲਡਿੰਗਾਂ ਨੂੰ ਵੇਖ ਕੇ ਜੇ ਆਪਾਂ ਕਹੀਏ ਹੁਣ ਇੱਥੇ ਸਟਾਫ ਆ ਮੈਨੂੰ ਖੁਸ਼ੀ ਆ ਇਸ ਗੱਲ ਦੀ ਸਾਡੇ ਟੀਚਰ ਨੇ ਬਾਹਰਲੇ ਮੁਲਕਾਂ ਤੋਂ ਸਿੱਖਿਆ ਲੈ ਕੇ ਆ ਰਹੇ ਨੇ ਸਾਡੇ ਟੀਚਰ ਨੇ ਅੱਜ ਉਹ ਦੱਸ ਰਹੇ ਸੀ ਮਾਈਕ ਤੇ ਵੀ ਵੀ ਮੈਂ ਮੈਨੂੰ ਖੁਸ਼ੀ ਹੋਈ ਵੀ ਅੱਜ ਮੇਰਾ ਬੱਚਾ ਪੜਿਆ ਹੋਇਆ ਅੱਜ ਉਹ ਵੀ ਟੀਚਰ ਪ੍ਰਤੀ ਹੋ ਗਿਆ ਸਰਕਾਰੀ ਸਕੂਲ 'ਚ ਬੱਚਾ ਪੜਿਆ ਹੋਇਆ ਨੌਕਰੀਆਂ ਮਿਲ ਰਹੀਆਂ ਨੇ ਭਗਵੰਤ ਮਾਨ ਜੀ ਦੀ ਇਮਾਨਦਾਰੀ ਦੀ ਸੋਚ ਜਿਹੜੀ ਬਰਕਰਾਰ ਹੈ ਲੋਕਾਂ ਨੂੰ ਜਿਹੜਾ ਵਾ ਵੀ ਅ ਵਾਕਈ ਉਹ ਇੱਕ ਰਾਹਤ ਮਿਲ ਰਹੀ ਹੈ ਨਹੀਂ ਤੇ ਅੱਗੇ ਕਰਾਪਸ਼ਨ ਤੇ ਸ਼ਿਫਾਸ ਤੋਂ ਬਿਨਾ ਕਿੱਥੇ ਨੌਕਰੀਆਂ ਮਿਲਦੀ ਜਿਹੜਾ ਸਰਕਾਰ ਤੇ ਉਪਰਾਲੇ ਕਰਦੀ ਕਰਦੀ ਹੈ ਜਿੱਥੇ ਵੀ ਸਰਕਾਰ ਨੂੰ ਪਤਾ ਲੱਗ ਜਾਵੇ ਵੀ ਇਹ ਲੋਕਾਂ ਦੀ ਡਿਮਾਂਡ ਹੈ ਪਬਲਿਕ ਦੀ ਡਿਮਾਂਡ ਹੈ ਉੱਥੇ ਤੇ ਆਪਾਂ ਉਪਰਾਲਾ ਕਰਨਾ ਹੀ ਕਰਨਾ ਬਟ ਮੈਂ ਇਹ ਗੱਲ ਕਹਿ ਸਕਦਾ ਵੀ ਆਪਾਂ ਨੂੰ ਤਰਜੀਹ ਜਿਹੜੀ ਹੈ ਜਿਹੜੇ ਸਾਰੇ ਸਾਡੇ ਸਰਕਾਰੀ ਅਧਾਇਰੇ ਆ ਉਹਨਾਂ ਨੂੰ ਦੇਈਏ ਧੰਨਵਾਦ